ਸਰ, ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੁੱਦਾ ਹੈ?
ਇਹ ਮਿਤੀ 24/3/25 ਨੂੰ ਜਿਹੜੀ ਖੰਨਾ ਰੋਡ ਦੇ ਉੱਤੇ ਬੰਧਨ ਨਾਂ ਦੇ ਜਿਊਲਰ ਸ਼ਾਪ ਸੀ ਜਿਹੜੀ, ਉੱਥੇ ਇੱਕ ਨਾਮਾਲੂਮ ਵਿਅਕਤੀ ਕਰੇਟਾ ਕਾਰ ਦੇ ਵਿੱਚ ਆਇਆ ਸੀ, ਜਿਸ ਨੇ ਇੱਕ ਜਿਊਲਰ ਦੀ ਦੁਕਾਨ ਦੇ ਵਿੱਚ ਮੁੰਦਰੀਆਂ ਵਾਲਾ ਡੱਬਾ ਮੁੰਦਰੀਆਂ ਦੇਖਣ ਦੇ ਬਹਾਨੇ ਜਿਹੜਾ ਚੈੱਕ ਕਰ ਰਿਹਾ ਸੀ। 3-4 ਮਿੰਟ ਬੈਠਣ ਤੋਂ ਬਾਅਦ ਉਹਨੇ ਮੁੰਦਰੀਆਂ ਵਾਲਾ ਡੱਬਾ ਲੈ ਕੇ, ਕਰੇਟਾ ਕਾਰ ਲੈ ਕੇ ਮੌਕੇ ਤੋਂ ਭੱਜ ਗਿਆ ਸੀ। ਜਿਹੜੀ ਮੁਕੱਦਮੇ ਦੀ ਜਿਹੜੀ ਆ ਸੰਗੀਨਤਾ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਐਸਐਸਪੀ ਸ਼੍ਰੀ ਜੋਤੀ ਯਾਦਵ ਆਈਪੀਐਸ ਐਸਐਸਪੀ ਖੰਨਾ ਸਾਹਿਬ ਨੇ ਜਿਹੜੀਆਂ ਪੰਜ ਪਾਰਟੀਆਂ ਸਾਡੀਆਂ ਬਣਾਈਆਂ ਗਈਆਂ, ਐਸਐਚਓ ਸਮਰਾਲਾ ਸਰ ਪਵਿੱਤਰ ਸਿੰਘ ਦੀ ਤੇ ਇੱਕ ਸੀਆਈਏ ਇੰਚਾਰਜ ਸਰ ਦੀਪ ਸਿੰਘ ਤੇ ਜਿਹੜੇ ਪਹਿਲਾਂ ਇੱਥੇ ਐਸਐਚਓ ਰਹਿ ਕੇ ਗਏ ਸਰ ਗੁਰਮੀਤ ਸਿੰਘ, ਇਹਨਾਂ ਦੀ ਰਹਿਨਮਾਈ ਹੇਠ ਜਿਹੜੀਆਂ ਸਾਇੰਟੀਫਿਕ ਤੇ ਹਿਊਮਨ ਇੰਟੈਲੀਜੈਂਸੀ ਦੇ ਥਰੂ ਜਿਹੜਾ ਟਰੇਸ ਕਰਦੇ ਹੋਏ ਇਹਨੂੰ ਤੇ ਜਿਹੜਾ ਇਹ ਮੁਲਜ਼ਮ ਦੀ ਪਛਾਣ ਜਿਹੜੀ ਆ ਇਫਜ਼ਰ ਰਹਿਮਾਨ ਪੁੱਤਰ ਅਬਦੁਲ ਮਲਕ, ਜਿਹੜਾ ਲੁਧਿਆਣਾ ਦਾ ਰਹਿਣ ਵਾਲਾ ਸੀ, ਜਿਸ ਨੂੰ ਅਰੈਸਟ ਕਰਕੇ ਜਿਹੜਾ ਉਹਨਾਂ ਸੋਨਾ ਜਿਹੜਾ ਇੱਥੋਂ ਲੈ ਗਿਆ ਸੀ, ਕਿਸੇ ਉੱਥੇ ਜਿਊਲਰ ਨੂੰ ਵੇਚਿਆ ਸੀ, ਉਹਨੇ ਅੱਗੇ ਜਿਹੜਾ ਢਾਲ ਲਿਆ ਸੀ। ਇਸ ਤੋਂ ਘਰੋਂ ਜਿਹੜਾ 2 ਲੱਖ ਰੁਪਇਆ ਸੋਨਾ ਵੇਚਿਆ ਜਿਹੜਾ ਨਾ, ਉਹਦਾ ਬਰਾਮਦ ਕੀਤਾ ਗਿਆ। ਇਸ ਤੋਂ ਬਿਨਾਂ ਜਿਊਲਰ ਦੀ ਜਿਹੜਾ ਉਹ ਡੱਬਾ ਸੀ ਜਿਹਦੇ ਵਿੱਚ ਮੁੰਦਰੀਆਂ ਸੀ, ਅੱਠ ਮੁੰਦਰੀਆਂ, ਉਹ ਵੀ ਬਰਾਮਦ ਕੀਤੀਆਂ ਗਈਆਂ। ਤੇ ਇਹਦਾ 2 ਦਿਨ ਦਾ ਰਿਮਾਂਡ ਹੈ ਸਾਡੇ ਕੋਲ, ਪੁਲਿਸ ਰਿਮਾਂਡ। ਹੋਰ ਵੀ ਇਹ ਤੋਂ ਅਹਿਮ ਸੁਰਾਗ ਲੱਗਣ ਦੀ ਸੰਭਾਵਨਾ, ਇਹ ਚੈੱਕ ਕਰ ਰਹੇ ਹਾਂ, ਕੋਈ ਹੋਰ ਇਹਨੇ ਇਹੋ ਜਿਹੀ ਕੋਈ ਵਾਰਦਾਤ ਤਾਂ ਨਹੀਂ ਪਹਿਲਾਂ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ।
ਚੋਰੀ ਕਰਨ ਤੋਂ ਪਹਿਲਾਂ ਇਹਨੇ ਰੇਕੀ ਵੀ ਕੀਤੀ ਹੈ ਜੀ?
ਇਹਨੇ ਇੱਕ ਦਿਨ ਪਹਿਲਾਂ ਰੇਕੀ ਵੀ ਕੀਤੀ ਹੈ। ਉੱਥੇ ਦੁਕਾਨ ਦੇ ਇੱਕ ਦਿਨ ਪਹਿਲਾਂ ਰੇਕੀ ਵੀ ਕਰਕੇ ਗਿਆ।
ਇਹ ਗੱਡੀ ਇਹਦੀ ਆਪਣੀ ਸੀ ਜਾਂ ਕਿਸ ਤਰ੍ਹਾਂ ਦੀ?
ਗੱਡੀ ਇਹਦੀ ਆਪਣੀ ਸੀ।
ਨੰਬਰ ਜਿਹੜਾ?
ਨੰਬਰ ਇਹਨਾਂ ਫੇਕ ਲਾਇਆ ਹੋਇਆ ਸੀ, ਗੱਡੀ ਤੇ ਨੰਬਰ ਫੇਕ ਲਾਇਆ ਹੋਇਆ ਸੀ। ਉਹ ਨੰਬਰ ਪਲੇਟ ਵੀ ਜਿਹੜੀ ਫੇਕ ਹੈ ਬਰਾਮਦ ਕੀਤੀ ਹੈ। ਇਸ ਤੋਂ ਬਿਨਾਂ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਸ ਦੇ ਵਿੱਚ ਵੀ ਪਬਲਿਕ ਦਾ ਪੂਰਾ ਸਹਿਯੋਗ ਮਿਲਿਆ ਤੇ ਤੁਹਾਡਾ ਪੂਰਾ ਸਹਿਯੋਗ ਮਿਲਿਆ, ਕਿਉਂਕਿ ਜਿਹੜੀਆਂ ਫੋਟੋਆਂ ਅਸੀਂ ਸਾਰੇ ਗਰੁੱਪਾਂ ਦੇ ਵਿੱਚ ਪਾਈਆਂ ਸੀ, ਲਗਭਗ ਸਾਰੇ ਸਾਡੇ ਪੰਜਾਬ ਦੇ ਵਿੱਚ ਗਈਆਂ ਤੇ ਸਾਡੇ ਬਹੁਤ ਹੀ ਜਿਹੜੇ ਜੈਂਟਲਮੈਨ ਬੰਦਿਆਂ ਨੇ ਸਾਨੂੰ ਦੋ ਤਿੰਨ ਜਿਹੜੇ ਅੱਡ ਅੱਡ ਤਰ੍ਹਾਂ ਦੇ ਫੋਨ ਆਏ ਆ ਵੀ ਇਹ ਫਲਾਨਾ ਬੰਦਾ ਹੋ ਸਕਦਾ ਜਿਹਦੀ ਫੇਸ ਮਿਲਦਾ ਜੁਲਦਾ ਸੀ। ਅਸੀਂ ਇਸ ਤੋਂ ਬਿਨਾਂ ਵੀ ਇੱਕ ਦੋ ਬੰਦੇ ਹੋਰ ਚੈੱਕ ਕੀਤੇ ਆ। ਇੱਕ ਸ੍ਰੀ ਮੁਕਤਸਰ ਸਾਹਿਬ ਦਾ ਸੀ ਬੰਦਾ। ਤੇ ਜਿਸ ਦਿਨ ਦੀ 24 ਤਰੀਕ ਦੀ ਇਨਸੀਡੈਂਟ ਹੋਈ ਆ, ਉਸ ਦਿਨ ਦੀਆਂ ਸਾਡੀਆਂ ਟੀਮਾਂ ਬੜੀ ਹੀ ਲਗਨ ਤੇ ਮਿਹਨਤ ਦੇ ਨਾਲ ਲੱਗੀਆਂ ਹੋਈਆਂ ਸੀ, ਤਾਂ ਹੀ ਇਸ ਸਿੱਟੇ ਤੇ ਪਹੁੰਚੇ ਆ ਜਿਹੜਾ ਇਹਨੂੰ ਐਡੀ ਥੋੜੇ ਦਿਨਾਂ ਦੇ ਵਿੱਚ ਹੀ ਅਰੈਸਟ ਕਰ ਲਿਆ।
ਪਹਿਲਾਂ ਵੀ ਹੈ ਜੀ ਇਹਦਾ?
ਨਹੀਂ, ਹਜੇ ਤੱਕ ਨਹੀਂ। ਹਜੇ ਜਿਹੜੀ ਤਫਤੀਸ਼ ਗੋਇੰਗ ਔਨ ਹੈ, ਇਹਦਾ ਜਿਹੜਾ ਉੱਥੇ ਸੰਬੰਧਿਤ ਥਾਣੇ ਤੋਂ ਪਰਚਾ ਕੱਟ ਗਿਆ, ਇਹਦਾ ਕ੍ਰਿਮੀਨਲ ਰਿਕਾਰਡ ਬਾਰੇ ਵੀ ਪਤਾ ਕਰਨਾ।
ਨਸ਼ਾ ਵਗੈਰਾ ਵੀ ਕਰਦਾ ਸੀ ਜੀ?
ਨਸ਼ਾ ਹੈ, ਡਿਪਰੈਸ਼ਨ ਦੀ ਦਵਾਈ ਵਗੈਰਾ ਲੈ ਰਿਹਾ ਹੈ।
ਤਾਂ ਕੀ ਕਾਰਨ ਬਣੇ ਜੀ ਜਿਹੜਾ ਇਹਨੇ ਐਡਾ ਬੜਾ ਕਦਮ ਚੱਕਿਆ ਜੀ? ਤਾਂ ਮੁੱਢਲੀ ਜਾਂਚ ਤੋਂ ਪਤਾ ਲੱਗਾ।
ਵੀ ਇਹ ਡਿਪਰੈਸ਼ਨ ਦੀ ਦਵਾਈ ਵੀ ਲੈ ਰਿਹਾ ਬੰਦਾ ਹੈ। ਉਸ ਤੋਂ ਬਿਨਾਂ ਜਿਹੜਾ ਨਾ ਘਰ ਦੀ ਕੋਈ ਮਜਬੂਰੀਆਂ ਵੀ ਮੇਰੇ ਸਿਰ ਉੱਤੇ ਇਹਦੇ ਜਿਹੜੇ ਕੋਈ ਪਰਿਵਾਰ ਦੇ ਕਿਸੇ ਦੇ ਗਹਿਣੇ ਗੁਹਣੇ ਰੱਖੇ ਸੀ, ਮੈਂ ਉਹ ਵੀ ਛਡਾਣੇ ਸੀ, ਕੋਈ ਕਿਸ ਦੀ ਮਕਾਨ ਦੀ ਦੇਣੀ, ਕੋਈ ਉਹ ਇਹ ਇਹਨਾਂ ਮਜਬੂਰ ਇਹਨਾਂ ਦਾ ਇਹਦਾ ਕਹਿਣਾ ਹੈ। ਪਰ ਇਹਨਾਂ ਈਜੀ ਅਰਨ ਵਾਲਾ ਕੰਮ ਦੇਖਿਆ ਵੀ ਮੈਂ ਬੜੀ ਛੇਤੀ ਜਿਹੜਾ ਅਮੀਰ ਬਣ ਜੂ।
ਇਹਨੇ ਸੋਨਾ ਕਿੱਥੇ ਵੇਚਿਆ ਜੀ?
ਇਹਨੇ ਸੋਨਾ ਉੱਥੇ ਲੁਧਿਆਣੇ ਜਿਹੜਾ ਸਰਾਫਾ ਬਾਜ਼ਾਰ ਹੈ, ਉੱਥੇ ਵੇਚਿਆ ਸੀ। ਉਹਦੇ ਬਾਰੇ ਵੀ ਅਸੀਂ ਤਹਿਕੀਕਤ ਕਰ ਰਹੇ ਹਾਂ।
ਇਹ ਅਗਲੇ।